ਕਿਸਾਨ ਆਗੂ ਨੇ jagjit singh dallewal, ਉਹਨਾਂ ਦਾ ਮਰਨ ਵਰਤ ਬੜਾ ਕਰੂਸ਼ੀਅਲ ਦੌਰ ਦੇ ਵਿੱਚ ਪਹੁੰਚ ਗਿਆ ਤੇ Supreme Court ਨੇ ਕਿਹਾ ਵੀ ਉਹ ਖਨੌਰੀ ਜਿੱਥੇ ਉਹਨਾਂ ਨੇ ਆਪਣਾ ਮਰਨ ਵਰਤ ਰੱਖਿਆ, ਉੱਥੇ ਵੀ ਹਸਪਤਾਲ ਬਣਾ ਕੇ ਉਹਨਾਂ ਦਾ ਇਲਾਜ ਕੀਤਾ ਜਾਵੇ।
ਜੀ।
ਦੂਜੇ ਪਾਸੇ ਸੰਯੁਕਤ ਮੋਰਚਾ ਜਿਹੜਾ ਉਹ 23 ਤਰੀਕ ਨੂੰ ਦੇਸ਼ ਭਰ ਦੇ ਵਿੱਚ ਜਿਹੜਾ ਅੰਦੋਲਨ ਕਰੇਗਾ, ਉਸ ਤੋਂ ਬਾਅਦ 24 ਨੂੰ ਫੇਰ ਮੀਟਿੰਗ ਹੋਏਗੀ। ਉਹਨਾਂ ਮੀਟਿੰਗਾਂ ਦਾ ਕੀ ਨਿਕਲਦਾ ਉਹ ਤਾਂ ਬਾਅਦ ਦੀ ਗੱਲ ਹੈ। ਪਹਿਲਾ ਮਾਮਲਾ Dallewal ਦਾ, ਹੁਣ ਜਿਹੜੀ ਉਹਨਾਂ ਦੀ ਸਿਹਤ ਹੈ, ਤੇ ਤੁਹਾਨੂੰ ਕੀ ਲੱਗਦਾ Supreme Court ਦੀ ਇੰਟਰਵੈਂਸ਼ਨ ਤੋਂ ਬਾਅਦ ਉਹਨਾਂ ਦੀ ਜਾਨ ਬਚਾਈ ਜਾ ਸਕੇਗੀ?
ਦੇਖੋ, ਜਿੱਦਾਂ ਉਹਨਾਂ ਦੀ ਹਾਲਤ ਬਹੁਤ ਮਾੜੀ ਹੈ,
ਹਾਂਜੀ।
ਇੰਨੇ ਦਿਨ ਹੋ ਗਏ, Supreme Court 'ਚ ਤਾਂ ਚਲੋ ਹੁਣ ਗਿਆ ਕੇਸ, ਪਹਿਲਾਂ ਕੇਂਦਰ ਸਰਕਾਰ ਦੀ ਵੱਡੀ ਜ਼ਿੰਮੇਵਾਰੀ ਬਣਦੀ ਹੈ। ਇਹ ਅੰਦੋਲਨਕਾਰੀ 10 ਮਹੀਨੇ ਤੋਂ ਬੈਠੇ ਨੇ, ਇਹਨਾਂ ਨੂੰ ਨਾ ਤਾਂ ਜਾਣ ਦਿੰਦੇ ਨੇ, ਜੇ ਪਹਿਲਾਂ ਕਹਤਾ ਟਰੈਕਟਰ ਰੋਕ ਤੇ ਫਿਰ ਬੱਸਾਂ ਦੇ ਪੈਦਲ ਵੀ ਨਹੀਂ ਜਾਣ ਦਿੰਦੇ, ਹੈਂ, ਰੋਜ਼ ਉਹਨਾਂ ਤੇ ਡਾਂਗ ਵਰਾਉਂਦੇ ਨੇ, ਅੱਥਰੂ ਗੈਸ ਦੇ ਸੁੱਟਦੇ ਨੇ। ਇੱਧਰੋਂ ਇਹਨਾਂ ਨੇ ਵਰਤ ਰੱਖਿਆ, ਉਹ ਵਰਤ ਨੂੰ ਨੀਚਾ ਦਿਖਾਉਣ ਵਾਸਤੇ 26 ਨੂੰ ਵਰਤ ਦਾ ਐਲਾਨ ਸੀ, 25 ਨੂੰ ਉਹ ਜਿਹੜਾ ਖੇਤੀ ਵਸਤਾਂ ਦੀ ਖਰੀਦ ਦਾ ਖਰੜਾ ਹੈ ਉਹ ਕੱਢ ਦਿੱਤਾ, ਸਾਰੇ ਜਾਰੀ ਕਰਤਾ, ਮੰਡੀਕਰਨ ਦਾ।
ਹਾਂ, ਹਾਂ, ਮੰਡੀਕਰਨ ਬਾਰੇ।
ਸੋ ਇਹ ਮੈਨੂੰ ਐਂ ਲੱਗਦਾ ਹੈ ਵੀ ਕਿਤੇ ਨਾ ਕਿਤੇ ਕੇਂਦਰ ਸਰਕਾਰ ਬਿਨਾਂ ਮਤਲਬ ਦੇ ਪੰਗਾ ਲੈ ਰਹੀ ਹੈ। ਅੰਦੋਲਨਕਾਰੀ ਆਪਦਾ ਅੰਦੋਲਨ ਕਰਦੇ ਨੇ, ਉਹਨਾਂ ਦਾ ਹੱਕ ਹੈ। ਤੇ Dallewal ਸਾਹਿਬ ਦਾ ਜੀਵਨ ਨੂੰ ਬਚਾਉਣਾ ਪਹਿਲੇ ਦਿਨ ਤੋਂ ਕੋਸ਼ਿਸ਼ ਕਰਨੀ ਚਾਹੀਦੀ ਸੀ। ਹੁਣ ਵੀ ਚਲੋ Supreme Court ਨੇ ਪਹਿਲ ਕਦਮੀ ਕਰੀ ਹੈ, ਕਿਉਂਕਿ ਉਹਨਾਂ ਨੇ ਵੀ ਇੱਥੇ ਪੈਰਨ ਕਰਿਆ ਵੀ ਮੈਂ ਤਾਂ ਜਾਣਾ ਨਹੀਂ। ਪਹਿਲਾਂ ਹਸਪਤਾਲ 'ਚ ਉਹਨਾਂ ਨੂੰ ਦਾਖਲ ਕਰਾਇਆ ਸੀ ਤੇ ਉਹ ਕਹਿੰਦੇ ਨਹੀਂ ਮੈਂ ਨਹੀਂ ਜਾਣਾ, ਸ਼ੁਰੂ 'ਚ ਜਦ ਅਜੇ ਉੱਥੇ ਲੁਧਿਆਣੇ ਲੱਗੇ ਸੀ ਤੇ ਉਹ ਵਾਪਸ ਕਰਤਾ ਉਹਨਾਂ ਨੇ। ਇੱਕ ਕੋਈ ਸੂਬਾ ਸਰਕਾਰ ਵਿੱਚ ਬਹੁਤ ਜ਼ਿਆਦਾ ਨਹੀਂ ਕਰ ਸਕਦੀ, ਇੰਨੀ ਕੁ ਜ਼ਿੰਮੇਵਾਰੀ ਉਹ ਇਲਾਜ ਇਲੂਜ ਕਰਨੀ। ਹੁਣ ਕੋਰਟ ਨੇ ਹੁਕਮ ਕਰਤਾ ਵੀ ਉੱਥੇ ਟੈਂਪਰੇਰੀ ਹਸਪਤਾਲ ਬਣਾ ਕੇ, ਉੱਥੇ ਟੈਂਪਰੇਰੀ ਹਸਪਤਾਲ ਅੱਜ ਕੱਲ੍ਹ ਆਰਮੀ 'ਚ ਬਥੇਰੇ ਬਣਦੇ ਨੇ, ਉਹ ਬਣ ਜਾਂਦੇ ਹੁੰਦੇ ਨੇ, ਉੱਥੇ ਸਾਰੀ ਸਹੂਲਤ ਵੀ ਦਿੱਤੀ ਜਾ ਸਕਦੀ ਹੈ ਤੇ ਜਾਣ ਵਾਸਤੇ ਪੈਸੇ ਦਾ ਕੋਈ ਮੀਨਿੰਗ ਨਹੀਂ ਹੈ, ਜਿੰਨਾ ਮਰਜ਼ੀ ਸਮਾਨ ਉੱਥੇ ਲਿਜਾਇਆ ਜਾ ਸਕਦਾ, ਡਾਕਟਰਾਂ ਦੀ ਟੀਮ ਵੀ ਬਿਠਾਈ ਜਾ ਸਕਦੀ ਹੈ, ਉਹ ਕੋਈ ਖਾਸ ਗੱਲ ਨਹੀਂ ਹੈ। ਪਰ ਉਹਨਾਂ ਦੀ ਹਾਲਤ ਬਹੁਤ ਮਾੜੀ ਹੈ ਔਰ ਬਹੁਤ ਲੇਟ ਦੇਰ ਹੋ ਗਈ ਹੈ ਇਹ ਜਦ ਇਹ ਕਦਮ ਚੁੱਕ ਰਹੇ ਨੇ। ਤੇ ਕੁਛ ਸੁਣਿਆ, ਮੈਨੂੰ ਨਹੀਂ ਪਤਾ, ਕੱਲ੍ਹ ਕੋਈ ਕਹਿ ਰਿਹਾ ਸੀ ਵੀ ਸ਼ਾਇਦ ਉਹਨਾਂ ਨੂੰ ਕੋਈ ਗੰਭੀਰ ਬਿਮਾਰੀ ਪਹਿਲਾਂ ਵੀ ਸੀਗੀ ਤੇ ਉਹੀ ਜਿਹੀ ਬਿਮਾਰੀ ਦੇ ਵਿੱਚ, ਕਿਉਂਕਿ ਮੇਰਾ ਕਿੱਤਾ ਹੀ ਇਹੀ ਹੈ, ਉਹਦੇ ਵਿੱਚ ਜੇ ਉਸ ਤਰ੍ਹਾਂ ਦੀ ਬਿਮਾਰੀ ਹੁੰਦੀ ਹੈ ਤੇ ਬੰਦੇ ਥੋੜ੍ਹਾ ਉਹਦੀ ਲੜਨ ਸ਼ਕਤੀ ਭੁੱਖ ਨਾਲ ਘੱਟ ਜਾਂਦੀ ਹੈ ਤੇ ਉਹਦੇ ਕਰਕੇ ਵੀ ਉਹਨਾਂ ਨੂੰ ਤਕਲੀਫ ਹੋ ਸਕਦੀ ਹੈ। ਇਹ ਨਹੀਂ ਪਤਾ ਉਹ ਡਾਇਬਟਿਕ ਹੈਗੇ ਜਾਂ ਨਹੀਂ ਹੈਗੇ, ਜੇ ਸ਼ੂਗਰ ਦੀ ਬਿਮਾਰੀ ਹੋਵੇ ਹੋਰ ਵੀ ਜ਼ਿਆਦਾ ਔਖਾ ਹੋ ਜਾਂਦਾ। ਸੋ ਉਮਰ ਦੇ ਹਿਸਾਬ ਨਾਲ ਵੀ ਕਈ ਬਿਮਾਰੀਆਂ ਹੁੰਦੀਆਂ ਨੇ ਤੇ ਇਸ ਵੇਲੇ ਉਹਨਾਂ ਨੂੰ ਬਚਾਉਣਾ ਤਾਂ ਜ਼ਰੂਰੀ ਆ। ਉਹ ਜਿਹੇ ਇਹ ਜਿਹੜੇ ਨੇਤਾ ਨੇ ਇੱਕ ਦਿਨ 'ਚ ਨਹੀਂ ਪੈਦਾ ਹੋ ਜਾਂਦੇ, ਪਰ ਉਹਦੇ ਵਿੱਚ ਸਰਕਾਰ ਕੇਂਦਰ ਦੀ ਨਾ ਤਾਂ ਉਹਨਾਂ ਨਾਲ ਕੋਈ ਗੱਲ ਕਰ ਰਹੀ ਹੈ ਤੇ ਨਾ ਉਹਨਾਂ ਦੀ ਜਾਨ। ਕੇਂਦਰ ਦੀ ਸਰਕਾਰ ਨੇ ਤਾਂ ਉਹਨੂੰ ਐ ਬਿਲਕੁਲ ਅਣਗੌਲਿਆ ਕਰਤਾ ਨਾ, ਦੇਖਿਆ ਹੀ ਨਹੀਂ ਵੀ ਜਿਵੇਂ ਕੋਈ ਬੰਦਾ ਆਪ ਨੂੰ ਕੀ ਫਰਕ ਪੈਂਦਾ।
ਹੁਣ ਲੱਗਦਾ ਤਾਂ ਡਾਕਟਰ ਸਾਹਿਬ ਇਹ ਵੀ ਮੰਗਾਂ ਪਾਸੇ ਰਹਿ ਗਈਆਂ, ਜਾਨ ਹੀ ਮੇਨ ਮੇਰਾ ਖਿਆਲ ਮੁੱਦਾ ਬਣ ਗਈ ਹੈ ਇਸ ਵੇਲੇ।
ਤੇ ਦੂਜਾ ਇਹ ਵੀ ਹੈ, ਨਹੀਂ, ਜਾਨ ਦੇ ਉੱਤੇ ਤਾਂ ਰੌਲਾ ਪੈਣਾ, ਜਾਨ ਮੁੱਦਾ ਨਹੀਂ ਬਣੀ, ਅੰਦੋਲਨਕਾਰੀਆਂ ਨੇ ਇਹ ਬਣਾਈ ਨਹੀਂ। ਅੰਦੋਲਨਕਾਰੀਆਂ ਦੇ ਤਾਂ ਮੈਂ ਜੋ ਬਿਆਨ ਸੁਣੇ ਨੇ, ਉਹ ਤਾਂ ਇਹ ਕਹਿੰਦੇ ਨੇ ਕੋਈ ਗੱਲ ਨਹੀਂ, ਇਹ ਚਲੇ ਜਾਣਗੇ, ਇੱਕ Dallewal ਹੋਰ ਤਿਆਰ ਹੈ। ਉਹਨਾਂ ਨੇ ਲਿਸਟਾਂ ਲੁਸਟਾਂ ਵੀ ਬਣਾਈਆਂ ਹੋਈਆਂ ਨੇ। ਮੈਂ ਸਿਰਸਾ ਸਾਹਿਬ ਦਾ ਬਿਆਨ ਸੁਣਿਆ, ਬਲਦੇਵ ਸਿੰਘ ਸਿਰਸਾ ਜੋ ਇਹਨਾਂ ਦੇ ਨਾਲ ਨੇ, ਤੋ ਉਹ ਤਾਂ ਇਹਨਾਂ ਦਾ ਪੱਕਾ ਹੈ ਵੀ ਇਹ ਕਹਿੰਦੇ ਵੀ ਸਾਡੇ ਕੋਲ ਬੰਦੇ ਹੈਗੇ ਨੇ, ਗਾਹਾਂ ਦੀ ਗਾਹਾਂ ਦੂਜਾ ਬੈਠੂਗਾ, ਫਿਰ ਤੀਜਾ ਬੈਠੂਗਾ। ਜਾਨ ਓਡੀ ਵੱਡਾ ਸਵਾਲ ਨਹੀਂ, ਸਵਾਲ ਤਾਂ ਮੰਗਾਂ ਦਾ ਹੀ ਹੈ, ਪਰ ਸਰਕਾਰ ਉਹਨੂੰ ਜਾਨ ਵਾਲਾ ਸਵਾਲ ਬਣਾ ਕੇ ਮੰਗਾਂ ਨੂੰ ਭਟਕਾਉਣਾ ਚਾਹੁੰਦੀ ਹੈ। ਜਦਕਿ ਕੇਂਦਰ ਦਾ ਫਰਜ਼ ਬਣਦਾ ਵੀ ਜਿਹੜੇ ਤੁਸੀਂ ਸਮਝੌਤਾ ਕਰਿਆ ਸੀ 380 ਦਿਨਾਂ ਦੇ ਸਟਰਗਲ ਤੇ, ਉਸ ਪਾਸੇ ਵੱਲ ਨੂੰ ਜੇ ਇਹ ਕਰ ਰਹੇ ਨੇ ਤਾਂ ਇਹਨਾਂ ਨਾਲ ਗੱਲ ਕਰੋ। ਪਹਿਲਾਂ ਕਰੀਆਂ ਦੋ ਤਿੰਨ ਵਾਰੀ, ਉਦੋਂ ਮੁੜ ਕੇ ਨਹੀਂ ਕਰੀ। ਜਿਵੇਂ ਉੱਥੇ ਵੀ ਪਹਿਲਾਂ 22 ਮੀਟਿੰਗਾਂ ਕਰੀਆਂ ਸੀ ਉੱਥੇ ਵੀ, ਉਦੋਂ ਮੁੜ ਕੇ ਜਮਾਂ ਹੀ ਚੁੱਪ ਕਰ ਗਏ। ਸੋ ਜੇ ਗੱਲ ਕਰਕੇ ਕਿਸੇ ਅੱਗੇ ਵਧਣ, ਬਿੱਲ ਲਾਉਣ, ਤੇ ਬਹੁਤੀ ਗੱਲ ਆ ਸਾਰਿਆਂ ਨੂੰ ਬੁਲਾ ਲੈਣ। ਦੂਜੀਆਂ ਜਥੇਬੰਦੀਆਂ ਇਹਨਾਂ ਦਾ ਸਮਰਥਨ ਤਾਂ ਕਰ ਹੀ ਰਹੀਆਂ ਨੇ ਮਾੜਾ ਮੋਟਾ ਵੀ ਇਸ ਵਾਸਤੇ ਤਾਂ ਇਹ ਠੀਕ ਹੈ ਵੀ ਇਹਨਾਂ ਦੇ ਨਾਲ ਨਹੀਂ ਰਲ ਰਹੀਆਂ, ਪਰ ਜਿਹੜੀ ਗੱਲਬਾਤ ਕਰਨੀ ਹੈ, ਜਿਹੜਾ 380 ਦਿਨਾਂ ਦੇ ਸਟਰਗਲ ਤੋਂ ਬਾਅਦ ਫੈਸਲਾ ਹੋਇਆ ਸੀ ਕੇਂਦਰ ਨਾਲ ਸਮਝੌਤਾ, ਉਹਨੂੰ ਲਾਗੂ ਕਰਨ ਵਾਸਤੇ ਸਾਰਿਆਂ ਨੂੰ ਵੀ ਬੁਲਾਇਆ ਜਾ ਸਕਦਾ।
ਬਿਲਕੁਲ।
ਇਹ ਕੇਂਦਰ ਦੀ ਜ਼ਿੰਮੇਵਾਰੀ ਹੈ, ਪਾਲਾ ਕੇਂਦਰ ਦੀ ਜਿਹੜੀ ਗੇਂਦ ਆ ਉਹ ਕੇਂਦਰ ਦੇ ਪਾਲੇ 'ਚ ਹੈ। ਕੇਂਦਰ ਮੈਨੂੰ ਲੱਗਦਾ ਹੈ ਹੁਣ ਕਿਉਂਕਿ ਇੱਕ ਤਾਂ ਉੱਤੇ ਕੇਂਦਰ ਦੂਜੇ ਪਾਸੇ ਨੂੰ ਤੁਰਿਆ ਹੋਇਆ ਹੈ। ਕੇਂਦਰ ਕਹਿੰਦਾ ਵੀ ਹੁਣ ਪਹਿਲਾਂ ਤਾਂ ਅਸੀਂ ਹਾਰ ਗਏ, ਹੁਣ ਅਸੀਂ ਇਹਨਾਂ ਨੂੰ ਚੋਣਾਂ ਚਾਣਾਂ 'ਚ ਖੜੇ ਕਰਕੇ ਇਹਨਾਂ ਨੂੰ ਆਪਸ ਵਿੱਚ ਪਾੜ ਕੇ ਇਹਨਾਂ ਨੇ ਕਈ ਹਰੇਕ ਜਥੇਬੰਦੀਆਂ ਦੋ ਦੋ ਤਿੰਨ ਤਿੰਨ ਬਣਾਤੀਆਂ ਤੇ ਕਿੰਨੀਆਂ ਹੀ ਬਣਾਤੀਆਂ ਹੁਣ ਤੱਕ। ਕੋਈ ਕਹਿੰਦਾ 60 ਨੇ, ਕੋਈ ਕਹਿੰਦਾ 70 ਨੇ, ਕੋਈ ਕਹਿੰਦਾ 80 ਨੇ। ਮੈਂ ਕਈ ਵਾਰ ਕਹਿਣਾ ਵੀ ਪਹਿਲਾਂ ਵੀ ਬਹੁਤ ਸੀਗੀਆਂ, ਫਿਰ ਵੀ ਇਕੱਠੇ ਹੋਏ ਸੀ, ਤੇ ਹੁਣ ਵੀ ਕੋਈ ਵੱਡੀ ਗੱਲ ਨਹੀਂ ਹੈ ਇਕੱਠੇ ਹੋ ਜਾਣ ਫਿਰ ਵੀ। ਤੇ ਕੇਂਦਰ ਨੂੰ ਅਜੇ ਹੰਕਾਰ ਇਹ ਹੈ ਵੀ ਅਸੀਂ ਤਾਂ ਇਹਨਾਂ ਦੇ ਚੱਕ ਦਾਂਗੇ ਫੱਟੇ, ਦੇਖੀ ਜਾਊ, ਹੁਣ ਪੰਜਾਬ ਤੇ ਕਬਜ਼ਾ ਕਰ ਹੀ ਲੈਣਾ। ਅੱਜ ਜ਼ਮੀਨਾਂ ਬਾਰੇ ਵੀ ਇੱਕ ਹੁਕਮ ਆ ਗਿਆ ਹਾਈ ਕੋਰਟ ਦਾ ਕਿ ਵੀ ਇਹ ਜਿਹੜੀਆਂ ਜ਼ਮੀਨਾਂ ਇਹ ਹਾਈਵੇਜ਼ ਵਾਸਤੇ ਲਈਆਂ ਜਾ ਰਹੀਆਂ ਨੇ, ਸੂਬਾ ਸਰਕਾਰ ਪੂਰਾ ਪੁਲਿਸ ਵਗੈਰਾ ਦਾ ਪ੍ਰਬੰਧ ਕਰਕੇ ਇਹ ਜ਼ਮੀਨਾਂ ਦਾ ਜਿਹੜਾ ਕਬਜ਼ਾ ਹੈ ਤੇ ਜ਼ਮੀਨਾਂ ਦਾ ਜਿਹੜਾ ਹੈਗਾ ਸਰਕਾਰ ਇਹਨੂੰ ਲੈ ਰਹੀ ਹੈ ਆਪਣਾ ਉਹ
ਭਾਰਤਮਾਲਾ ਪ੍ਰੋਜੈਕਟ ਲਈ,
ਭਾਰਤਮਾਲਾ ਪ੍ਰੋਜੈਕਟ ਦੀਆਂ ਇਹਦੇ ਉੱਤੇ ਪ੍ਰਬੰਧ ਕਰੇ ਕਿ ਸੌਖੀਆਂ ਲਈਆਂ ਜਾਣ। ਸੋ ਇਹ ਜੇ ਹਾਈ ਕੋਰਟ ਨੇ ਰੋਜ਼ ਇਹੀ ਫੈਸਲੇ ਹੋਣੇ ਨੇ ਹਾਈ ਕੋਰਟ 'ਚ ਵੀ ਇਹਨਾਂ ਦੀ ਜ਼ਮੀਨ ਖੋਹ ਲਓ, ਹੁਣ ਇਹਨਾਂ ਨੂੰ ਪਰਾਲੀ 'ਤੇ ਸਜ਼ਾ ਦੇ ਦਿਓ, ਹੁਣ ਇਹਨਾਂ ਨੂੰ ਇੱਥੇ ਦੇ ਦਿਓ, ਪਰ ਜੇ ਸੀਵੇਜ ਦਾ ਪਾਣੀ ਪੈਂਦਾ ਰਹੇ ਸ਼ਹਿਰਾਂ ਦੇ ਦਾ, ਵੱਡੇ ਲੁਧਿਆਣੇ ਵਰਗੇ ਦਾ, ਇੰਡਸਟਰੀ ਦਾ ਪਾਣੀ ਸਤਲੁਜ ਪੈਂਦਾ ਰਹੇ, ਉੱਥੇ ਉਹਨਾਂ ਨੇ ਚੁੱਪ ਰਹਿਣਾ ਹੋਵੇ। ਜੇ ਕੇਂਦਰ ਸਰਕਾਰ ਸ਼ਰੇਆਮ Supreme Court ਦੇ ਵਿੱਚ ਦਾਇਰ ਕਰਦੇ ਕਿ ਅਸੀਂ ਤਾਂ ਕੋਈ ਪੈਸਾ ਨਹੀਂ ਦੇ ਸਕਦੇ ਪਰਾਲੀ ਨੂੰ ਨਿਪਟਾਉਣ ਵਾਸਤੇ, ਉੱਥੇ Supreme Court ਨਾ ਕਹੇ ਕੁਛ, ਤੇ ਜਿੱਥੇ ਉਹ ਕਹਿਣ ਵੀ ਅਸੀਂ MSP ਨਹੀਂ ਦੇਣੀ, ਅਨਾਜ ਇਹਨਾਂ ਨੂੰ ਲੈਣਾ ਤੇ 80 ਕਰੋੜ ਨੂੰ 81.85 ਕਰੋੜ ਨੂੰ ਅਨਾਜ ਦਿੱਤਾ ਜਾ ਰਿਹਾ, ਤੇ ਜੇ ਉਹ ਵੀ 2023 ਦੀ ਫਿਗਰ ਹੈ, ਤੇ ਫਿਰ ਤਾਂ ਆਪਾਂ ਨੂੰ ਪਤਾ ਹੀ ਹੈ ਵੀ ਕਿੱਧਰ ਨੂੰ ਜਾ ਰਹੀ ਹੈ ਗੱਲ।
ਮੇਰੇ ਖਿਆਲ ਡਾਕਟਰ ਸਾਹਿਬ, ਕਨਕਲੂਡ ਕਰਨਾ ਚਾਹੀਦਾ, ਸਮਾਂ ਜਿਹੜਾ ਆਪਣਾ ਖਤਮ ਹੋਣ।
ਮੇਰਾ ਇੱਕੋ ਹੀ ਲਾਈਨ ਹੈ ਵੀ ਅੱਜ ਸੰਕਟ ਨੇ ਤੇ ਕੇਂਦਰ ਸਰਕਾਰ ਦੀ ਡਿਊਟੀ ਬਣਦੀ ਹੈ ਕਿ ਉਹ ਇਹਨਾਂ ਦੇ ਨਾਲ ਸਮਝੌਤਾ ਕਰੇ ਸਾਰਿਆਂ।